ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਇਸ ਵਕਤ ਅਸੀਂ ਜਰਨੈਲ ਸ਼ਾਮ ਸਿੰਘ ਅਟਾਰੀ ਪੀਐਸਸੀ ਸੈਂਟਰ ਕਾਉਂਕੇ ਕਲਾਂ ਦੇ ਵਿੱਚ ਖੜੇ ਹਾਂ ਔਰ ਪਿਛਲੇ ਇੱਕ ਦੋ ਦਿਨ ਤੋਂ ਇਸ ਪਿੰਡ ਕਾਉਂਕੇ ਕਲਾਂ ਦੇ ਵਿੱਚ ਪੀਡੀਏ ਦੇ ਰੋਗ ਤੋਂ ਪੀੜਤ ਬੱਚੇ ਕਾਫੀ ਜਿਹੜੇ ਆ ਉਹ ਸਾਹਮਣੇ ਆਏ। ਤਾਂ ਜਦੋਂ ਇੱਕ ਤੋਂ ਵੱਧ ਕੇ ਬੱਚੇ ਸਾਹਮਣੇ ਆਏ ਤਾਂ ਜਿਹੜਾ ਸਿਹਤ ਵਿਭਾਗ ਨੂੰ ਹੱਥਾਂ ਪੈਰਾਂ ਦੀ ਪੈ ਗਈ। ਔਰ ਤੁਹਾਨੂੰ ਦੱਸ ਦਈਏ ਕਿ ਪੀਲੀਆ ਰੋਗ ਤੋਂ ਪੀੜਤ ਬੱਚਿਆਂ ਦੀ ਗਿਣਤੀ ਜਿਹੜੀ ਆ ਉਹ ਕਾਫੀ ਵੱਧ ਚੁੱਕੀ ਸੀ। ਤਾਂ ਸਿਹਤ ਵਿਭਾਗ ਨੇ ਇਹਨਾਂ ਬੱਚਿਆਂ ਦੇ ਇਲਾਜ ਦੇ ਲਈ ਕੁਝ ਸੱਤ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਨੇ ਔਰ ਇੱਕ ਟੀਮ ਦੇ ਵਿੱਚ ਚਾਰ ਜਿਹੜੇ ਆ ਉਹ ਸਿਹਤ ਮਾਹਰ ਜਿਹੜੇ ਸ਼ਾਮਲ ਕੀਤੇ ਆ ਔਰ ਲਗਾਤਾਰ ਘਰਾਂ ਦੇ ਵਿੱਚ ਜਾ ਕੇ ਬੱਚਿਆਂ ਦਾ ਚੈੱਕ ਚੈੱਕਅਪ ਕੀਤਾ ਜਾ ਰਿਹਾ ਔਰ ਜਿਸ ਤਰ੍ਹਾਂ ਦਾ ਬੱਚਾ ਜਿੰਨੀ ਵੀ ਲੋੜ ਹੁੰਦੀ ਆ ਉਸ ਤਰ੍ਹਾਂ ਦੀ ਉਹਨੂੰ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾਂਦੀ ਹੈ। ਔਰ ਕੁਝ ਬੱਚੇ ਜਿਹੜੇ ਆ ਜਗਰਾਉਂ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਨੇ, ਕੁਝ ਪ੍ਰਾਈਵੇਟ ਤੌਰ ਤੇ ਇਲਾਜ ਆਪਣਾ ਜਿਹੜਾ ਇਲਾਜ ਕਰਵਾ ਰਹੇ ਨੇ ਤੇ ਇਸ ਪਿੰਡ ਦੇ ਵਿੱਚੋਂ ਦੋ ਬੱਚੇ ਜਿਹੜੇ ਕਿ ਲੁਧਿਆਣਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਦਾਖਲ ਨੇ। ਔਰ ਗੱਲਬਾਤ ਕਰਾਂਗੇ ਡਾਕਟਰਾਂ ਦੇ ਨਾਲ ਕਿੰਨੇ ਕੁ ਬੱਚੇ ਜਿਹੜੇ ਆ ਉਹ ਪੀਲੀਆ ਰੋਗ ਤੋਂ ਪੀੜਤ ਨੇ ਤੇ ਡਾਕਟਰੀ ਟੀਮਾਂ ਕਿਵੇਂ ਕਰਦੀਆਂ। ਆਓ ਚੱਲਦੇ ਹਾਂ ਤੇ ਕਰਦੇ ਹਾਂ ਡਾਕਟਰਾਂ ਦੇ ਨਾਲ ਗੱਲਬਾਤ। ਸੋ ਸਾਡੇ ਨਾਲ ਡਾਕਟਰ ਧਰੁਵ ਗੁਪਤਾ ਜੀ ਨੇ, ਜਿਹੜੇ ਕਿ ਇੱਥੇ ਮੈਡੀਕਲ ਆਫੀਸਰ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੇ ਕਿੰਨੇ ਕੁ ਬੱਚੇ ਜਿਹੜੇ ਇਸ ਰੋਗ ਤੋਂ ਪੀੜਤ ਨੇ, ਤਾਂ ਇਹਨਾਂ ਦੀ ਜਿਹੜੀ ਡਾਕਟਰੀ ਟੀਮ ਆ ਕਿਵੇਂ ਕੰਮ ਕਰ ਰਹੀ ਆ, ਤਾਂ ਕਿਵੇਂ ਇਹਨਾਂ ਨੇ ਕਾਬੂ ਰੱਖਿਆ ਹੋਇਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮੇਰਾ ਨਾਮ ਡਾਕਟਰ ਧਰੁਵ ਗੁਪਤਾ। ਮੈਂ ਪੱਚੀ ਛੱਬੀ ਤਰੀਕ ਜਾਂ ਕਹ ਲਓ ਸਤਾਈ ਤਰੀਕ ਦੇ ਆਸ-ਪਾਸ ਦੀ ਗੱਲ ਹੈ ਕਿ ਸਾਡੇ ਕੋਲ ਕੁਝ ਪੀਲੀਏ ਦੇ ਕੇਸਿਸ ਆਨੇ ਰਿਪੋਰਟ ਹੋਣੇ ਸ਼ੁਰੂ ਹੋਏ, ਜਿਹੜੀ ਕਿ ਸਾਡੀ ਡੇਲੀ ਟੈਸਟਿੰਗ ਹੁੰਦੀ ਹੈ ਖਾਸ ਕਰ ਬੱਚਿਆਂ ਦੇ ਵਿੱਚ, ਤੇ ਵੱਡਿਆਂ 'ਚ ਤਾਂ ਆਉਂਦੇ ਆ ਜਿਹੜੇ ਖਾਸ ਕਰ ਕੋਈ ਨਸ਼ਾ ਨੁਸ਼ਾ ਕਰਦੇ ਉਹਨਾਂ 'ਚ ਤਾਂ ਆਉਂਦਾ ਸੀਗਾ, ਬਟ ਬੱਚਿਆਂ ਦੇ ਵਿੱਚ ਜਦੋਂ ਆਇਆ ਤਾਂ ਸਾਨੂੰ ਕੋਈ ਲੱਗਿਆ ਕਿ ਹਾਂ ਕੋਈ ਪ੍ਰੋਬਲਮ ਨਾ ਹੋਵੇ, ਬਟ ਉਹ ਇੰਨਾ ਜ਼ਿਆਦਾ ਨਹੀਂ ਸੀਗਾ ਪੀਲੀਆ, ਜਿਵੇਂ ਕਿਸੇ ਨੂੰ ਇੱਕ ਪੁਆਇੰਟ ਤਿੰਨ ਸੱਤ, ਇੱਕ ਪੁਆਇੰਟ ਚਾਰ, ਉਹ ਇੰਨਾ ਜ਼ਿਆਦਾ ਨਹੀਂ ਹੈ ਕਿ ਕੁਝ ਆਪਾਂ ਉਸ ਦਾ ਕੋਈ ਐਕਸ਼ਨ ਲਿੱਤਾ ਜਾਵੇ। ਤੇ ਉਸ ਤੋਂ ਬਾਅਦ ਸੰਡੇ ਪੈ ਗਿਆ, ਮੁੜ ਕੇ ਟਿਊਜ਼ਡੇ ਦੀ ਗੱਲ ਹੈ, ਇਹ ਇੱਕ ਜੁਲਾਈ ਦੀ ਗੱਲ ਹੈ ਕਿ ਸਾਡੇ ਕੋਲ ਤਕਰੀਬਨ ਸਾਢੇ ਬਾਰਾਂ ਵਜੇ ਇਹ ਇੱਕ ਆਡੀਓ ਰਿਕਾਰਡਿੰਗ ਆਉਂਦੀ ਹੈ ਕਿਸੇ ਬੰਦੇ ਦੀ, ਜਿਹੜਾ ਕਿ ਇਹ ਕਲੇਮ ਕਰਦਾ ਹੈ ਕਿ ਬਾਦਾ ਪੱਤੀ ਜਿਹੜਾ ਇੱਥੇ ਕਾਉਂਕੇ ਕਲਾਂ ਦਾ ਇਲਾਕਾ ਇੱਕ ਏਰੀਆ ਹੈ, ਉਹਦੇ ਵਿੱਚ ਕੁਝ ਬੱਚੇ ਪੀਲੀਏ ਤੋਂ ਅਫੈਕਟ ਹੋ ਰਹੇ ਹੈ। ਤੇ ਇਹ ਚੀਜ਼ ਸੁਣਦੇ ਹੀ ਨਾਲ ਦੀ ਨਾਲ ਅਸੀਂ ਆਪਣੇ ਜਿਹੜੀ ਹਾਇਰ ਅਥਾਰਟੀਜ਼ ਆ ਉਹਨਾਂ ਨੂੰ ਇਨਫੋਰਮ ਕੀਤਾ, ਉਹਨਾਂ ਨੂੰ ਪ੍ਰੋਪਰ ਉਹਦੀ ਮਤਲਬ ਉਹਦਾ ਸਾਰਾ ਕੁਝ ਦੱਸਿਆ। ਤੇ ਉਸ ਤੋਂ ਬਾਅਦ ਦੱਸਣ ਤੋਂ ਬਾਅਦ ਉਪਰੰਤ ਕੀ ਹੋਇਆ ਕਿ ਨਾਲ ਦੀ ਨਾਲ ਉਹਨਾਂ ਨੇ ਅਸੀਂ ਤੇ ਉਹਨਾਂ ਨੇ ਸਾਰੀ ਹਾਇਰ ਅਥਾਰਟੀਜ਼ ਨੇ ਨਾਲ ਦੀ ਨਾਲ ਸਾਰੀਆਂ ਹੈਲਥ ਟੀਮਸ ਨੂੰ ਐਕਟੀਵੇਟ ਕਰਤਾ। ਹੈਲਥ ਟੀਮਸ ਐਕਟੀਵੇਟ ਹੁੰਦੇ ਮੈਂ ਉਹਨਾਂ ਹੈਲਥ ਟੀਮਸ ਦੇ ਨਾਲ ਚਾਰ ਟੀਮਾਂ ਬਣੀਆਂ ਸਾਡੀਆਂ, ਉਹ ਚਾਰ ਟੀਮਾਂ ਨੂੰ ਲੈ ਕੇ ਅਸੀਂ ਨਾਲ ਦੀ ਨਾਲ ਦੋ ਢਾਈ ਵਜੇ ਅਸੀਂ ਬਾਧਾ ਪੱਤੀ ਵਾਲੇ ਇਲਾਕੇ ਨੂੰ ਚਲੇ ਗਏ, ਤਾਂ ਕਿ ਉੱਥੇ ਅਸੀਂ ਘਰ ਘਰ ਜਾ ਕੇ ਸਰਵੇ ਕਰ ਸਕੀਏ ਕਿ ਕਿਹੜੇ ਬੱਚੇ ਕਿੱਥੋਂ ਕਿੰਨੇ ਇਫੈਕਟ ਹੋ ਰਹੇ ਹਨ, ਠੀਕ, ਕਿਸ ਚੀਜ਼ ਤੋਂ ਇਫੈਕਟ ਹੋ ਰਹੇ ਹਨ ਤੇ ਕਿਉਂ ਹੋ ਰਿਹਾ ਹੈ।
ਅੱਛਾ ਜੀ।
ਤੇ ਅਸੀਂ ਉੱਥੇ ਜਾ ਕੇ ਜਿਹੜਾ ਪਤਾ ਲੱਗਦਾ, ਉੱਥੇ ਇਹ ਪਤਾ ਲੱਗਦਾ ਕਿ ਤਕਰੀਬਨ ਵੀਹ ਤੋਂ ਪੱਚੀ ਬੱਚੇ, ਠੀਕ ਹੈ, ਵੀਹ ਤੋਂ ਵੀਹ ਦੇ ਆਸ-ਪਾਸ ਕੋਈ ਬੱਚੇ ਹੋਣੇ ਜਿਹੜੇ ਕਿ ਇਫੈਕਟ ਹੋ ਰਹੇ ਹੈ, ਠੀਕ ਹੈ।
ਅੱਛਾ ਜੀ।
ਬਟ ਉਹ ਸਾਡੇ ਕੋਲ ਇੱਥੇ ਰਿਪੋਰਟ ਨਹੀਂ ਸੀ ਹੋਏ। ਉਹ ਜਿਵੇਂ ਜਾਂ ਜਗਰਾਉਂ ਤੋਂ ਕਿਸੇ ਪ੍ਰਾਈਵੇਟ ਟ੍ਰੀਟਮੈਂਟ ਲੈ ਰਹੇ ਹੈ ਜਾਂ ਆਰਐਮਪੀਸ ਕੋਲ ਜਾ ਰਹੇ ਹੈ, ਕੁਐਕਸ ਕੋਲ ਜਾ ਰਹੇ ਹੈ, ਠੀਕ ਹੈ, ਬਟ ਉਹ ਸਾਡੇ ਕੋਲ ਨਹੀਂ ਸੀ ਆਏ, ਇਸ ਕਰਕੇ ਜਿਸ ਕਰਕੇ ਸਾਨੂੰ ਇਸ ਚੀਜ਼ ਬਾਰੇ ਇੰਨਾ ਪਤਾ ਵੀ ਨਹੀਂ ਲੱਗਿਆ। ਬਟ ਉਹ ਚਲੋ ਸਾਰਿਆਂ ਦੀ ਜਿਹੜੀ ਸਿਚੁਏਸ਼ਨ ਸੀ ਉਹ ਅੰਡਰ ਕੰਟਰੋਲ ਸੀਗੀ ਸਾਰਿਆਂ ਦੀ, ਕੋਈ ਐ ਐਸਾ ਕੁਝ ਨਹੀਂ ਸੀਗਾ ਕਿ ਸਾਨੂੰ ਅਰਜੈਂਟ ਕੋਈ ਸਟੈਪ ਲੈਣਾ ਪਵੇ। ਅਸੀਂ ਨਾਲ ਦੀ ਨਾਲ ਉਹਨਾਂ ਨੂੰ ਕੀ ਕਹਿੰਦੇ, ਉਹਨਾਂ ਦੇ ਕੀ ਅਹ, ਘਰ ਤੋਂ ਜੇ ਜਿਹੜਾ ਪਾਣੀ ਉਹ ਪੀਂਦੇ ਆ, ਜਿਹੜਾ ਉਹ ਵਰਤਦੇ ਆ ਡੇਲੀ, ਉਹਦੇ ਸੈਂਪਲ ਲਿੱਤੇ, ਜਿਹੜੀ ਕਿ ਤਾਂ ਕਿ ਸਾਨੂੰ ਪਤਾ ਲੱਗੇ ਕਿ ਉਹ ਪਾਣੀ ਤਾਂ ਨਹੀਂ ਇਨਫੈਕਟਡ ਹੈਗਾ ਕਿਸੇ ਚੀਜ਼ ਤੋਂ ਜਾਂ ਕਿਸੇ ਵਾਇਰਸ ਤੋਂ ਜਾਂ ਕੁਝ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਹੈਲਥ ਟਾਕ ਦਿੱਤੀ, ਉਹਨਾਂ ਨੂੰ ਓਆਰਐਸ ਵੰਡੇ, ਕਲੋਰੀਨ ਟੈਬਲੇਟਸ ਵੰਡੀਆਂ ਤਾਂ ਕਿ ਉਹ ਆਪਣੇ ਪਾਣੀ ਨੂੰ ਡਿਸਇਨਫੈਕਟ ਕਰਕੇ ਪੀਣ, ਠੀਕ ਹੈ ਜੀ। ਤੇ ਓਆਰਐਸ ਵੰਡੇ ਤਾਂ ਕਿ ਬੱਚਿਆਂ ਦੀ ਹਾਈਡਰੇਸ਼ਨ, ਜਿਹੜੇ ਵੀ ਇਫੈਕਟਡ ਹੈ ਉਹਨਾਂ ਦੀ ਹਾਈਡਰੇਸ਼ਨ ਠੀਕ ਰਵੇ। ਨਾਲ ਉਹਨਾਂ ਨੂੰ ਦੱਸਿਆ ਪਾਣੀ ਉਬਲਿਆ ਉਬਾਲ ਕੇ ਪਾਣੀ ਪੀਣਾ ਹੈ ਜਾਂ ਹੋਰ ਸਾਰੇ ਜੋ ਜੋ ਵੀ ਇਸ 'ਚ ਆਪਾਂ ਕਰ ਸਕਦੇ ਹਾਂ, ਆਪਣੇ ਹੱਥਾਂ ਦੀ ਸਾਫ਼ ਸਫਾਈ ਰੱਖਣੀ ਹੈ, ਤੇ ਉਹ ਸਾਰਾ ਦੱਸਿਆ। ਉਸ ਤੋਂ ਬਾਅਦ ਸਾਨੂੰ ਇਹ ਵੀ ਸ਼ੱਕ ਪਿਆ ਕਿ ਜਿਹੜੇ ਕਿ ਬੱਚੇ ਕਿ ਅੱਜ ਕੱਲ੍ਹ ਜਿਹੜੇ ਵੈਸੇ ਵੀ ਮਤਲਬ ਬਾਰਿਸ਼ਾਂ ਦਾ ਮੌਸਮ ਹੈ ਤੇ ਇਹਦੇ ਵਿੱਚ ਕੀ ਹੋ ਸਕਦਾ ਕਿ ਬਿਮਾਰੀ ਪਾਣੀ ਤੋਂ ਫੈਲਦੀ ਹੈ ਜ਼ਿਆਦਾਤਰ, ਤਾਂ ਸਾਨੂੰ ਸ਼ੱਕ ਪਿਆ ਕਿ ਕੋਈ ਗੋਲਗੱਪੇ ਵਾਲਾ ਜੋ ਕੋਈ ਰੋਡ ਸਾਈਡ ਵੈਂਡਰ ਜਿਹੜੇ ਹੁੰਦੇ, ਰੇਹੜੀਆਂ ਲੱਗਦੀਆਂ, ਕਿ ਉਹਨਾਂ ਤੋਂ ਤਾਂ ਨਹੀਂ ਬੱਚੇ ਕੁਝ ਖਾ ਪੀ ਕੇ ਕੁਝ ਗਲਤ ਉਸ ਤੋਂ ਇਨਫੈਕਸ਼ਨ ਆ ਰਹੀ ਹੋਵੇ। ਉਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਨਾਲ ਦੀ ਨਾਲ ਉਸ ਇਲਾਕੇ ਦੇ ਆਸ-ਪਾਸ ਜਿੰਨੀਆਂ ਵੀ ਰੇਹੜੀਆਂ ਹੁੰਦੀਆਂ, ਜਿੱਥੋਂ ਕਹਿ ਲਓ ਕਿ ਲੋਕੀ ਜਾਂਦੇ ਆ ਜਿੱਥੇ, ਅਸੀਂ ਉਹਨਾਂ ਕੋਲ ਗਏ। ਉਹਨਾਂ ਦਾ ਅਸੀਂ ਮੌਕੇ ਮੌਕੇ ਤੇ ਉਹਨਾਂ ਦਾ ਸਾਰਾ ਸਰਵੇ ਕਰਕੇ ਉਹਦੇ ਵਿੱਚ ਪਤਾ ਲੱਗਿਆ ਕਿ ਹਾਂ, ਉਹਨਾਂ ਨੇ ਕਿਸੇ ਨੇ ਗਲਵਜ਼ ਨਹੀਂ ਪਾਏ ਵੇ, ਕਿਸੇ ਨੇ ਸ਼ਾਵਰ ਕੈਪ ਨਹੀਂ ਲਿੱਤੀ ਵੀ, ਐਪਰਨ ਨਹੀਂ ਪਾਏ ਵੇ, ਜਾਂ ਕਹਿ ਲਓ ਕਿ ਖਾਣ ਪੀਣ ਵਾਲਾ ਸਮਾਨ ਜਿਹੜਾ ਹੁੰਦਾ ਉਹ ਉੱਥੇ ਉਵੇਂ ਹੀ ਪਿਆ, ਠੀਕ ਹੈ ਨਾ, ਬਿਨਾਂ ਕਵਰ ਤੋਂ। ਤੇ ਉਹਦੇ ਬੰਦੇ ਜੋ ਚਲਾਨ ਸੀਗੇ ਉਹ ਅਸੀਂ ਨਾਲ ਦੀ ਨਾਲ ਉਹ ਕੱਟੇ, ਨਾਲੇ ਉਹਨਾਂ ਨੂੰ ਹਦਾਇਤ ਦਿੱਤੀ ਕਿ ਆਪਣਾ ਜਿੰਨਾ ਵੀ ਤੁਸੀਂ ਆਪਣੀ ਹਾਈਜੀਨ ਪ੍ਰੈਕਟਿਸਿਸ ਨੂੰ ਪ੍ਰੋਪਰਲੀ ਫੋਲੋ ਕਰੋ। ਤੇ ਉਹਦਾ ਉਹਦਾ ਰਿਜ਼ਲਟ ਇਹ ਰਿਹਾ ਕਿ ਅਗਲੇ ਦਿਨ ਮੈਨੂੰ ਜੋ ਸੁਣਨ ਚ ਆਇਆ, ਦੇਖੋ ਮੈਂ ਗਿਆ ਤਾਂ ਨਹੀਂਗਾ ਦੇਖਣ, ਬਟ ਜੋ ਸੁਣਨ ਚ ਆਇਆ ਉਹ ਇਹੀ ਸੀਗਾ ਕਿ ਅਗਲੇ ਦਿਨ ਤੋਂ ਰੇਹੜੀਆਂ, ਦੋ ਜੁਲਾਈ ਤੋਂ ਰੇਹੜੀਆਂ ਲੱਗਣੀਆਂ ਬੰਦ ਹੋ ਗਈਆਂ, ਠੀਕ ਹੈ ਜੀ।
ਤੇ ਡਾਕਟਰ ਸਾਹਿਬ, ਕ- ਕਿੰਨੇ ਕੁ ਜਿਹੜੇ ਬੱਚੇ ਨੇ ਉਹ ਇਸ ਵਕਤ ਜਿਹੜੇ ਮੈਡੀਸਨ ਲੈ ਰਹੇ ਆ ਜਾਂ ਹਸਪੀਟਲ ਦੇ ਵਿੱਚ ਕਿੰਨੇ ਕੁ ਨੇ?
ਅਸੀਂ ਜੀ ਦੇਖੋ ਹੁਣ ਜਿਹੜੀ ਟੀਮਾਂ ਹੈ ਉਹ ਕੀ ਕਹਿੰਦੇ ਆ, ਹਾਇਰ ਅਥਾਰਟੀਜ਼ ਨੇ ਉਹ ਟੀਮਾਂ ਐਕਟੀਵੇਟ ਕੀਤੀਆਂ ਹੋਈਆਂ। ਸਾਡੇ ਕੋਲ ਹੁਣ ਜਗਰਾਉਂ ਦੀ ਵੀ ਡਾਕਟਰਸ ਦੀ ਇੱਕ ਟੀਮ ਆਈ ਹੈ ਪੂਰੀ, ਉਹ ਅਸੀਂ ਬੱਚਿਆਂ ਨੂੰ ਬੁਲਾ ਬੁਲਾ ਕੇ ਉਹਨਾਂ ਨੂੰ ਵੀ ਦਿਖਾ ਰਹੇ ਹਾਂ, ਠੀਕ ਹੈ। ਤੇ ਜਿਹੜੇ ਸਾਡੇ ਵਾਟਰ ਸੈਂਪਲ ਸੀਗੇ ਉਹ ਸਾਡੇ ਨੈਗੇਟਿਵ ਆਏ ਆ। ਅਸੀਂ ਘੱਟੋ ਘੱਟ ਬਾਰਾਂ ਤੋਂ ਤੇਰਾਂ ਸੈਂਪਲ ਉਸ ਦਿਨ ਲਿੱਤੇ ਸੀ ਇੱਕ ਜੁਲਾਈ ਨੂੰ, ਉਹ ਸਾਰੇ ਨੈਗੇਟਿਵ ਆਏ ਆ।
ਜੀ।
ਹੈਪੇਟਾਈਟਿਸ ਏ ਤੇ ਈ ਦੇ ਵੀ ਟੈਸਟ ਕਰਾਏ ਸੀਗੇ, ਪੰਜ ਕੱਲ ਪੰਜ ਸੈਂਪਲ ਗਏ ਸੀ ਬੱਚਿਆਂ ਦੇ ਹੈਪੇਟਾਈਟਿਸ ਏ ਤੇ ਈ ਦੇ, ਉਹ ਨੈਗੇਟਿਵ ਆਏ ਆ। ਤੇ ਜਿਹੜੇ ਬੱਚੇ ਸਿੱਕ ਹੋਏ ਆ, ਜਿਹੜੇ ਹੋਏ ਆ ਕਿ ਕਹਿ ਲਓ ਕਿ ਜਿਹੜੇ ਅਸੀਂ ਜਿਨ੍ਹਾਂ ਨੂੰ ਕਹਿ ਲਓ ਕਿ ਸਿਵਲ ਲੁਧਿਆਣੇ ਚ ਰੈਫਰ ਕਰਨਾ ਸੀ, ਬਟ ਜ਼ਿਆਦਾਤਰ ਪੇਰੈਂਟਸ ਰਿਲਕਟੈਂਟ ਸੀਗੇ, ਮਤਲਬ ਉਹ ਨਹੀਂ ਕਰਵਾਉਣਾ ਚਾਹੁੰਦੇ ਸੀ, ਤਾਂ ਉਹ ਪ੍ਰਾਈਵੇਟ ਹੀ ਟ੍ਰੀਟਮੈਂਟ ਲੈ ਰਹੇ ਸੀ। ਬਟ ਅਸੀਂ ਉਹਨਾਂ ਨੂੰ ਟੈਲੀਫੋਨਿਕਲੀ ਮਤਲਬ ਕਿ ਫੋਨ ਤੇ ਉਹਨਾਂ ਤੋਂ ਸਾਰਾ ਉਹਨਾਂ ਦੇ ਹਰ ਵਕਤ ਕੰਟੈਕਟ ਦੇ ਵਿੱਚ ਆ, ਤੇ ਉਹਨਾਂ ਦੇ ਜਿਹੜੇ ਮਤਲਬ ਰਿਪੋਰਟ ਹੈ ਉਹ ਕਹਿ ਲਓ ਅੱਗੇ ਨਾਲੋਂ ਬੈਟਰ ਹੁੰਦੀ ਜਾ ਰਹੀ ਹੈ ਲੀਵਰ ਦੀ। ਤੇ ਕੁਝ ਬੱਚੇ ਜਿਹੜੇ ਸੀਗੇ ਉਹ ਅੱਜ ਡਿਸਚਾਰਜ ਵੀ ਹੋ ਰਹੇ ਆ, ਜੋ ਕਿ ਖੁਸ਼ ਮਤਲਬ ਵਧੀਆ ਖਬਰ ਹੈ ਕਿ ਹਾਂ ਵੀ ਚਲੋ ਬੱਚੇ ਠੀਕ ਹੋ ਰਹੇ ਹੈ ਤੇ ਕੋਈ ਵੀ ਸਾਨੂੰ ਇਸ ਤਰ੍ਹਾਂ ਦੇ ਅਲਾਰਮਿੰਗ ਸਾਈਨਸ ਨਹੀਂ ਮਿਲੇ ਜਿਹਦੇ ਨਾਲ ਕਿ ਅਸੀਂ ਕਹੀਏ ਕਿ ਹਾਂ ਕਿ ਕੋਈ ਬੱਚਾ ਬਹੁਤ ਜ਼ਿਆਦਾ ਸਿੱਕ ਹੈ, ਜਿਹਨੂੰ ਕਿਤੇ ਹੋਰ ਕਿਸੇ ਵੱਡੇ ਸੈਂਟਰ ਦੇ ਵਿੱਚ ਆਪਾਂ ਨੂੰ ਰੈਫਰ ਕਰਨ ਦੀ ਲੋੜ ਹੈ। ਬਟ ਸਟਿਲ ਅਸੀਂ ਉਹਨਾਂ ਦੇ ਕੰਟੈਕਟਸ ਹੈ ਤਾਂ ਕਿ ਜੇ ਕੋਈ ਸਾਨੂੰ ਇਸ ਤਰ੍ਹਾਂ ਦੇ ਅਰਲੀ ਸਾਈਨਸ ਮਿਲਦੇ ਹੈ, ਡੇਂਜਰ ਸਾਈਨਸ ਮਿਲਦੇ ਹੈ, ਜਿਸ ਦੇ ਨਾਲ ਕਿ ਉਹਨਾਂ ਦੀ ਹੋਰ ਤਬੀਅਤ ਖਰਾਬ ਹੋ ਰਹੀ ਹੈ, ਨਾਲ ਦੇ ਨਾਲ ਅਸੀਂ ਤਾਂ ਕਿ ਕਾਬੂ 'ਚ ਲੈ ਕੇ ਉਹਨਾਂ ਨੂੰ ਉੱਤੇ ਸੈਂਟਰ ਤੇ ਰੈਫਰ ਕਰੀਏ। ਤੇ ਹੋਰ ਵੀ ਜਿਹੜੇ ਘਰ ਹੈ, ਹੁਣ ਸਾਰੇ ਆਸ਼ਾ ਵਰਕਰਸ ਤੇ ਸਾਰੀ ਟੀਮਸ ਸਾਡੀ ਏਐਨਐਮਸੀ ਐਕਟੀਵੇਟ ਹੈ, ਉਹ ਹਰ ਘਰ ਦੇ ਵਿੱਚ ਜਾ ਕੇ, ਬੇਸ਼ੱਕ ਹੋਰ ਵੀ ਆਸ-ਪਾਸ ਦੇ ਇਲਾਕਿਆਂ 'ਚ, ਸਿਰਫ ਸਿਰਫ ਬਾਦਾ ਪੱਤੀ ਨਹੀਂ, ਹੋਰ ਵੀ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਾ ਰਹੇ ਹੈ ਤੇ ਉੱਥੇ ਸਰਵੇ ਕਰਕੇ ਉਹਨਾਂ ਨੂੰ ਕਲੋਰੀਨ ਟੈਬਲੇਟਸ ਵੰਡ ਰਹੇ ਹੈ ਤੇ ਉਹਨਾਂ ਨੂੰ ਕਹਿ ਰਹੇ ਹੈ ਕਿ ਆਪਣੇ ਆ ਕੇ ਟੈਸਟ ਕਰਾਓ ਤਾਂ ਕਿ ਐਟਲੀਸਟ ਆਪਾਂ ਨੂੰ ਪਤਾ ਲੱਗੇ ਕਿ ਹਾਂ ਕੋਈ ਐਸਾ ਬੱਚਾ ਨਾ ਰਹਿ ਜਾਏ ਜਾਂ ਕੋਈ ਐਸਾ ਬੰਦਾ ਨਾ ਰਹਿ ਜਾਏ ਕਿ ਜਿਹੜਾ ਕਿ ਉਹਨੂੰ ਪ੍ਰੋਬਲਮ ਹੋਵੇ ਤੇ ਆਪਾਂ ਉਹਦੇ ਤੱਕ ਪਹੁੰਚ ਨਾ ਪਾਈਏ, ਉਹਦੇ ਤੱਕ ਮਦਦ ਨਾ ਪਹੁੰਚੇ।
ਜਿੱਦਾਂ ਬਹੁਤ ਸਾਰੇ ਦੱਸਿਆ ਕਿ ਕੁਝ ਕੁ ਪੇਸ਼ੈਂਟ ਜਿਹੜੇ ਆ ਉਹ ਪ੍ਰਾਈਵੇਟ ਜਿਹੜਾ ਇਲਾਜ ਕਰਵਾ ਰਹੇ ਆ, ਪਰ ਇਸ ਤਰ੍ਹਾਂ ਦੇ ਵੀ ਬਹੁਤ ਸਾਰੇ ਹੁੰਦੇ ਲੋਕ ਜਿਹੜੇ ਆ ਆਪਣਾ ਪ੍ਰਾਈਵੇਟ ਹਸਪੀਟਲ ਤੋਂ ਇਲਾਜ ਨਹੀਂ ਕਰਵਾ ਸਕਦੇ।
ਹਾਂਜੀ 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 ਹਾਂਜੀ
ਸਿਵਲ ਹਸਪੀਟਲ ਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਦੇ ਪ੍ਰਬੰਧ ਉਚੇਚੇ ਤੌਰ ਤੇ ਕੀਤੇ ਗਏ ਆ?
ਹਾਂਜੀ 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 ਮੈਂ ਉਹੀ ਦੱਸਣਾ ਚਾਹੂੰਗਾ ਤੁਹਾਨੂੰ, ਜਿਹੜਾ ਆਪਣਾ ਸਿਵਲ ਹਸਪੀਟਲ Jagraon, ਐਸਡੀਐਚ Jagraon, ਉਹਦੇ ਵਿੱਚ ਆਲਰੇਡੀ ਇੱਕ ਪੇਸ਼ੈਂਟ ਸਾਡਾ ਐਡਮਿਟਡ ਹੈ, ਗੁਰਲੀਨ ਕੌਰ, ਜਿਹੜਾ ਸਭ ਤੋਂ ਪਹਿਲਾਂ ਕੇਸ ਰਿਪੋਰਟ ਹੋਇਆ ਸੀ।
ਅੱਛਾ ਜੀ।
ਉਹ ਉਹਦੀ ਅੱਜ ਐਡਮਿਸ਼ਨ, ਅੱਜ ਪਤਾ ਨਹੀਂ ਕੱਲ ਉਹਦੇ ਗੁਰਲੀਨ ਕੌਰ ਦੀ ਐਡਮਿਸ਼ਨ ਜਿਹੜੀ ਹੋਈ ਹੈ ਉਹ ਉੱਥੇ ਹੋਈ ਹੈ ਸਿਵਲ ਜਗਰਾਉਂ ਦੇ ਵਿੱਚ, ਤੇ ਅਸੀਂ ਉੱਥੇ ਸਿਵਲ ਹਸਪੀਟਲ ਲੁਧਿਆਣੇ 'ਚ ਵੀ ਇਹ ਇਨਫੋਰਮ ਕਰ ਦਿੱਤਾ ਹੋਇਆ ਹੈ ਤੇ ਇਹਦੇ ਪੁਖਤਾ ਪ੍ਰਬੰਧ ਉੱਥੇ ਕਰਵਾ ਦਿੱਤੇ ਗਏ ਸੀ ਉੱਥੋਂ ਦੇ ਐਸਐਮਓ ਸਾਹਿਬ ਨੂੰ ਕੰਟੈਕਟ ਕਰਕੇ ਤੇ ਹੋਰ ਹਾਇਰ ਅਥਾਰਟੀਜ਼ ਨੂੰ ਕੰਟੈਕਟ ਕਰਕੇ, ਜੇ ਐਸੇ ਕੋਈ ਵੀ ਐਸਾ ਕੇਸ ਭੇਜਦੇ ਆ ਤਾਂ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉੱਥੇ ਅਟੈਂਡ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ ਲੋੜੀਂਦਾ ਟ੍ਰੀਟਮੈਂਟ ਉਹਨਾਂ ਨੂੰ ਦਿੱਤਾ ਜਾਵੇ।
ਅੱਛਾ, ਘਰਾਂ ਦੇ ਵਿੱਚ ਵੀ ਬਹੁਤ ਸਾਰੇ ਬੱਚੇ ਹੋਣਗੇ ਜਿਹੜੇ ਕਿ ਇਲਾਜ ਲੈ ਰਹੇ ਨੇ, ਉਹਨਾਂ ਦੇ ਨਾਲ ਤੁਸੀਂ ਇਨ ਟੱਚ ਹੋ?
ਹਾਂਜੀ ਜੀ ਹਾਂਜੀ ਜੀ ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਨਾਲ ਹਰ ਵਕਤ ਅਸੀਂ ਇਨ ਟੱਚ ਹਾਂ। ਅਸੀਂ ਬਿਲਕੁਲ ਚੌਵੀ ਇੰਟੂ ਸੱਤ ਲਗਾਤਾਰ ਕੰਮ ਕਰ ਰਹੇ ਇੱਕ ਤਰੀਕ ਤੋਂ ਉਹਨਾਂ ਦੇ ਵਿੱਚ, ਉਹਨਾਂ ਦੇ ਨਾਲ ਲਗਾਤਾਰ ਕੰਟੈਕਟ ਹੈ। ਅੱਜ ਵੀ ਮੇਰੇ ਪੇਸ਼ੈਂਟਸ ਦੇ ਨਾਲ ਗੱਲ ਹੋਈ ਹੈ, ਕੱਲ ਰਾਤੀ ਵੀ ਹੋਈ ਸੀਗੀ ਕਿ ਕੋਈ ਇਸ ਤਰ੍ਹਾਂ ਦੇ ਕੋਈ ਉਹਨਾਂ ਨੂੰ ਲੱਗਦਾ ਨਹੀਂ ਰਿਹਾ ਕੋਈ ਖਤਰਨਾਕ ਸਾਈਨਸ ਹੈ। ਜਿਹੜੀ ਹੁਣ ਜਗਰਾਉਂ ਦੀ ਟੀਮ ਹੈ ਉਹ ਵੀ ਆਸ਼ਾ ਵਰਕਰ ਜਿਹੜੇ ਡਾਕਟਰਸ ਆਏ ਹੋਏ ਹੈ, ਉਹ ਆਸ਼ਾ ਵਰਕਰਸ ਨਾਲ ਮਿਲ ਕੇ ਹੁਣ ਉਹ ਉਸੀ ਏਰੀਆ ਦਾ ਫੇਰ ਵਿਜ਼ਿਟ ਕਰਨ ਜਾ ਰਹੇ ਹਾਂ ਤਾਂ ਕਿ ਕੋਈ ਹੋਰ ਬਿਮਾਰੀ ਕੋਈ ਹੋ ਸਕਦਾ ਸਾਡੀ ਨਿਗਾਹ ਚ ਨਾ ਆ ਰਹੀ ਹੋਵੇ, ਉਹ ਹਾਇਰ ਉਹ ਮਤਲਬ ਹੋਰ ਕੁਆਲੀਫਾਈਡ ਡਾਕਟਰਸ ਹੈ ਜਿਹੜੇ ਪੀਡੀਆਟ੍ਰੀਸ਼ੀਅਨ ਹੈ, ਠੀਕ ਹੈ, ਤੇ ਤਾਂ ਕਿ ਉਹ ਉਸ ਚੀਜ਼ ਨੂੰ ਫੜ ਸਕਣ ਤੇ ਆਪਾਂ ਮੌਕੇ ਤੇ ਕਾਬੂ ਕਰ ਲਈਏ ਉਸ ਚੀਜ਼ ਨੂੰ।
ਅੱਛਾ, ਵੈਸੇ ਰੂਟੀਨ ਦੇ ਵਿੱਚ ਜਦੋਂ ਦੇਖਦੇ ਹਾਂ ਅਸੀਂ ਤਾਂ ਪੰਜ ਵਜੇ ਤੱਕ ਤੁਹਾਡਾ ਸ਼ਾਇਦ ਸਮਾਂ ਹੁੰਦਾ।
ਨਹੀਂ ਜੀ, ਸਾਡਾ ਜਿਹੜਾ ਕਲੀਨਿਕ ਦਾ ਤੇ ਪੀਐਚਸੀ ਦਾ ਸਮਾਂ ਉਹ ਸਵੇਰੇ ਅੱਠ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਹੈ, ਜੋ ਗਰਮੀਆਂ ਦਾ ਸਮਾਂ ਹੈ।
ਅੱਛਾ, ਤਾਂ ਪਰ ਹੁਣ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ ਜਦੋਂ ਪ੍ਰੋਬਲਮ ਆਈ ਹੈ?
ਹਾਂਜੀ ਜੀ। ਹੁਣ ਜਿਹੜਾ ਸਾਨੂੰ ਜੋ ਉੱਤੋਂ ਦੀ ਆਰਡਰ ਆਏ ਆ ਉਹੀ ਆਏ ਆ ਕਿ ਜਿਹੜੀ ਆਪਣੀ ਕਲੀਨਿਕ ਹੈ ਉਹ ਅੱਠ ਤੋਂ ਚਾਰ ਖੁੱਲਣਗੇ, ਮਤਲਬ ਦੋ ਘੰਟੇ ਐਕਸਟੈਂਡ ਕਰ ਦਿੱਤਾ ਟਾਈਮ। ਉਹਦਾ ਰੀਜ਼ਨ ਇਹ ਹੈ ਤਾਂ ਕਿ ਜੇ ਬੱਚੇ ਕੋਈ ਵੀ ਬੰਦਾ ਕੋਈ ਅਨਟੱਚਡ ਨਾ ਰਹਿ ਜਾਏ, ਠੀਕ ਹੈ ਨਾ, ਕਿ ਮਤਲਬ ਕੋਈ ਕੋਈ ਚਲੋ ਲੇਟ ਵੀ ਆਉਂਦਾ ਜਾਂ ਕੋਈ ਨਹੀਂ ਆ ਪਾਉਂਦਾ ਪਹਿਲਾਂ, ਤਾਂ ਉਹ ਤਾਂ ਕਿ ਚਾਰ ਵਜੇ ਤੋਂ ਵਿੱਚ ਵਿੱਚ ਆ ਕੇ ਆਪਣਾ ਜੋ ਵੀ ਟ੍ਰੀਟਮੈਂਟ ਹੈ, ਕੋਈ ਸੈਂਪਲ ਦੇਣਾ, ਕੋਈ ਦਵਾਈਆਂ ਲੈਣੀ, ਉਹ ਲੈ ਸਕਦਾ।
ਤਾਂ ਅੱਗੇ ਇਸ ਬਿਮਾਰੀ ਦਾ ਹੱਲ ਜਿਹੜਾ ਆ ਆਖਿਰ ਪੈਦਾ ਕਿੱਥੋਂ ਹੋਈ, ਉਹਦੇ ਲਈ ਤੁਸੀਂ ਯਤਨਸ਼ੀਲ ਹੋ?
ਹਾਂਜੀ ਬਿਲਕੁਲ ਜੀ ਬਿਲਕੁਲ, ਅਸੀਂ ਲਗਾਤਾਰ ਇਸ ਦੇ ਇਸ ਦੇ ਇਸ ਦੇ ਪ੍ਰਤੀ ਕੰਮ ਕਰ ਰਹੇ ਹਾਂ ਕਿ ਜਿਹੜੀ ਵੀ ਜਿਹੜੀ ਵੀ ਬਿਮਾਰੀ ਹੈ ਜਾਂ ਜੋ ਵੀ ਇਹ ਫੈਲ ਰਹੀ ਹੈ, ਦੇਖੋ ਹਜੇ ਤੱਕ ਅਸੀਂ ਪ੍ਰੋਪਰ ਇਸ ਨਤੀਜੇ ਤੇ ਨਹੀਂ ਪਹੁੰਚ ਸਕੇ ਹਾਂ ਕਿ ਕਿਹੜਾ ਕੋਈ ਵਾਇਰਸ ਹੈ, ਕੀ ਬੈਕਟੀਰੀਆ ਹੈ, ਜੋ ਕੋਈ ਪ੍ਰੋਟੋਜ਼ੋਅਲ ਜਾਂ ਕੋਈ ਪੈਰਾਸਾਈਟ ਇਨਫੈਕਸ਼ਨ ਹੈ, ਉਹ ਅਸੀਂ ਅਜੇ ਉਸ ਚੀਜ਼ ਤੇ ਤਾਂ ਨਹੀਂ ਪਹੁੰਚ ਸਕੇ ਹਾਂ, ਠੀਕ ਹੈ ਨਾ, ਉਸ ਦੇ ਲਈ ਥੋੜਾ ਟਾਈਮ ਲੱਗਦਾ ਹੈ, ਠੀਕ ਹੈ। ਬਟ ਹਾਂ ਅਸੀਂ ਇਹ ਜ਼ਰੂਰ ਅਸੀਂ ਲਗਾਤਾਰ ਚੌਵੀ ਬਾਈ ਸੱਤ ਇਸ ਚੀਜ਼ ਤੇ ਕੰਮ ਕਰ ਰਹੇ ਹਾਂ ਕਿ ਜਿੰਨੀ ਛੇਤੀ ਉਹ ਬਿਮਾਰੀ ਫੜੀ ਜਾਵੇ, ਉਨਾ ਹੀ ਸਾਰਿਆਂ ਲਈ ਚੰਗਾ ਹੈ, ਮਤਲਬ ਆਮ ਲੋਕਾਂ ਲਈ ਉਨਾ ਹੀ ਵਧੀਆ ਹੋਏਗਾ, ਤਾਂ ਕਿ ਉਨੀ ਛੇਤੀ ਅਸੀਂ ਉਸ ਆਊਟਬ੍ਰੇਕ ਨੂੰ ਕੰਟੇਨ ਕਰ। ਇੱਕ ਚੀਜ਼ ਹੋਰ ਮੈਂ ਲੋਕਾਂ ਨੂੰ ਜਿਹੜੀ ਕਹਿਣਾ ਚਾਹੂੰਗਾ ਕਿ ਜੇ ਅ, ਉਹਨਾਂ ਦੇ ਘਰਾਂ 'ਚ ਆਰਓ ਫਿਲਟਰ ਲੱਗਿਆ ਹੋਇਆ ਹੈ, ਤਾਂ ਉਹ ਪਾਣੀ ਆਰਓ ਫਿਲਟਰ ਵਾਲਾ ਪੀਣ, ਠੀਕ ਹੈ। ਜੇ ਨਹੀਂ ਲੱਗਿਆ ਹੋਇਆ, ਹਰ ਘਰ ਦੇ ਵਿੱਚ ਜਿਵੇਂ ਨਹੀਂ ਹੁੰਦਾ, ਤਾਂ ਉਹ ਜਿਸ ਜਿਹੜੇ ਵੀ ਪਾਣੀ ਦਾ ਸੋਰਸ ਜੋ ਵੀ ਉਹ ਵਰਤਦੇ ਆ, ਜਿੱਥੋਂ ਪਾਣੀ ਪੀਂਦੇ ਆ, ਟੂਟੀਆਂ ਤੋਂ ਜਾਂ ਜਿੱਥੋਂ ਕੋਈ ਮੋਟਰ ਲੱਗੀ ਵੀ ਹੈ, ਉਹ ਪਾਣੀ ਨੂੰ ਘੱਟੋ ਘੱਟ ਨਹੀਂ ਤਾਂ ਪੈਂਦਾ ਪੰਦਰਾਂ ਤੋਂ ਵੀਹ ਮਿੰਟ ਲਈ ਉਬਾਲਣ ਤੇ ਉਸ ਤੋਂ ਬਾਅਦ ਠੰਡਾ ਜਦੋਂ ਹੋ ਜਾਏਗਾ, ਉਹਦੇ ਵਿੱਚ ਕਲੋਰੀਨ ਟੈਬਲੇਟਸ ਲੈਣ, ਸਾਡੇ ਕੋਲ ਆਉਣ ਤੇ ਕਲੋਰੀਨ ਟੈਬਲੇਟਸ ਲੈਣ ਜਾਂ ਆਸ-ਪਾਸ ਫਾਰਮੇਸੀ ਤੋਂ ਜਾਂ ਜਿੱਥੋਂ ਵੀ ਆਪਣੀ ਕਲੋਰੀਨ ਟੈਬਲੇਟਸ ਲੈਣ। ਵੀਹ ਲੀਟਰ ਪਾਣੀ ਦੇ ਵਿੱਚ ਇੱਕ ਗੋਲੀ ਘੋਲਣੀ ਹੈ, ਜਦੋਂ ਚੰਗੀ ਤਰ੍ਹਾਂ ਘੁਲ ਜਾਏਗੀ, ਉਹਨੂੰ ਵੀਹ ਤੋਂ ਤੀਹ ਮਿੰਟ ਸਾਈਡ ਤੇ ਰੱਖੇ ਰਹਿਣਾ ਹੈ, ਫੇਰ ਹੀ ਉਹ ਪਾਣੀ ਪੀਣ ਲਈ ਵਰਤਣ। ਉਹੀ ਕੋਈ ਤੁਸੀਂ ਜੋ ਦਾਲ ਸਬਜ਼ੀ ਬਣਾਉਣੀ ਹੈ, ਕੋਈ ਖਾਣਾ ਬਣਾਉਣਾ ਹੈ ਘਰ ਦਾ, ਉਸੇ ਦੇ ਨਾਲ ਹੀ ਉਹੀ ਵਰਤਣ ਉਹਦੇ ਵਿੱਚ ਵੀ, ਤੇ ਕੋਈ ਬਾਹਰਲੀ ਚੀਜ਼ ਹਜੇ ਮਤਲਬ ਅਵੋਇਡ ਕਰਨ ਕੁਝ ਖਾਣ ਪੀਣ ਤੋਂ, ਜੋ ਘਰ ਦਾ ਸਾਦਾ ਖਾਣਾ ਖਾਓ। ਤੇ ਜੇ ਕਿਸੇ ਨੂੰ ਐਸੇ ਕੋਈ ਮਤਲਬ ਨਹੀਂ ਹਜਮ ਹੋ ਰਿਹਾ, ਤੇ ਉਹਨਾਂ ਨੂੰ ਇਹੀ ਹੈ ਕਿ ਆਪਣੀ ਸੈਮੀ ਸੋਲਿਡ ਡਾਈਟ ਲਓ, ਆਪਣੀ ਦਹੀਂ, ਖਿਚੜੀ, ਦਲੀਆ, ਇਹ ਸਾਰਾ ਕੁਝ ਖਾਤਾ ਪੀਤਾ ਜੀ।
ਸੋ ਇਹ ਸਨ ਡਾਕਟਰ ਤਰੁਣ ਗੁਪਤਾ, ਜਿਨ੍ਹਾਂ ਨੇ ਦੱਸਿਆ ਕਿ ਉਹ ਜਿਹੜੀ ਇਹ ਪ੍ਰੋਬਲਮ ਆ ਰਹੀ ਆ ਤੇ ਉਹਦੇ ਹੱਲ ਦੇ ਲਈ ਲਗਾਤਾਰ ਇਹ ਯਤਨਸ਼ੀਲ ਨੇ, ਤੇ ਜਿਹੜੇ ਲੋਕ ਬੱਚੇ ਲੁਧਿਆਣਾ ਦੇ ਹਸਪਤਾਲਾਂ ਦੇ ਵਿੱਚ ਵੀ ਦਾਖਲ ਨੇ ਤੇ ਉਹਨਾਂ ਦੇ ਨਾਲ ਵੀ ਇਹ ਲਗਾਤਾਰ ਇਹ ਤਾਲਮੇਲ ਬਣਾਇਆ ਹੋਇਆ ਹੈ, ਤੇ ਕੁਝ ਪਰਿਵਾਰ ਜਿਹੜੇ ਬੱਚੇ ਇੱਥੇ ਘਰਾਂ ਦੇ ਵਿੱਚ ਨੇ ਤੇ ਲਗਾਤਾਰ ਇਹਨਾਂ ਦੀਆਂ ਟੀਮਾਂ ਉਹਨਾਂ ਬੱਚਿਆਂ ਦੀ ਦੇਖ ਰੇਖ ਕਰ ਰਹੀਆਂ ਨੇ। ਦੇਖਦੇ ਹਾਂ ਕਿ ਇਹ ਕਿੰਨੇ ਦਿਨਾਂ ਦੇ ਵਿੱਚ ਇਸ ਰੋਗ ਦਾ ਜਿਹੜੀ ਜੜ ਆ ਉਹ ਲੱਭ ਲਈ ਜਾਵੇਗੀ। ਸਹਿਯੋਗੀ ਸਾਥੀ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Jagraon.
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.